ਹਾਂ।
ਸਰ, ਮੈਂ ਕੁਲਜਿੰਦਰ ਸਿੰਘ ਤਰਨ ਤਾਰਨ ਤੋਂ ਤੇ ਸਾਡੀ ਦੁਕਾਨ ਬੋੜੀ ਚੌਂਕ ਦੇ ਵਿੱਚ ਆ, ਜਿਹਦੇ ਕਿ ਬਿਲਕੁਲ ਸਾਹਮਣੇ EMT branch ਆ, ਟ੍ਰੈਫਿਕ ਪੁਲਿਸ ਦਾ ਤਰਨ ਤਾਰਨ ਡਿਸਟ੍ਰਿਕਟ ਦਾ ਮੇਨ ਆਫਿਸ ਆ। ਤੇ ਬੋੜੀ ਚੌਂਕ 'ਚ ਇੱਥੇ ਕਾਫੀ ਪੁਲਿਸ ਵਾਲੇ ਹੁੰਦੇ ਆ, ਪਰ ਉਹਨਾਂ ਦੇ ਬਾਵਜੂਦ ਵੀ ਸਾਡੀ ਦੁਕਾਨ ਤੇ ਚੋਰੀ ਹੋ ਗਈ ਆ। ਰਾਤ ਨੂੰ ਆਏ ਆ ਲੁਟੇਰੇ ਤੇ ਚੋਰੀ ਕਰਕੇ ਤੇ ਚਲੇ ਗਏ ਆ।
ਕੋਈ ਨੁਕਸਾਨ ਦਾ ਅੰਦਾਜ਼ਾ ਕੋਈ ਹੈ?
ਨੁਕਸਾਨ ਦਾ ਅੰਦਾਜ਼ਾ ਇਸ ਤਰ੍ਹਾਂ ਕਿ ਸਾਡਾ ਕੰਮ ਜ਼ਿਆਦਾਤਰ ਔਨਲਾਈਨ ਹੁੰਦਾ ਆ ਤੇ ਪੇਮੈਂਟ ਅਸੀਂ ਇੱਥੇ ਘੱਟ ਰੱਖਦੇ ਆ, ਬਟ ਹੁਣ ਅਸੀਂ ਐਸਟੀਮੇਟ ਲਗਾ ਰਹੇ ਆ ਵੀ ਕੀ ਸਿਸਟਮ ਹੈ ਕੀ ਨਹੀਂ। ਇੱਕ ਵਾਰੀ ਸਾਨੂੰ ਐਗਜ਼ੈਕਟ ਅਮਾਊਂਟ ਪਤਾ ਲੱਗੀ, ਫਿਰ ਅਸੀਂ ਦੱਸਾਂਗੇ ਵੀ ਸਾਡਾ ਕੀ ਨੁਕਸਾਨ ਹੋਇਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਦੇ ਆ ਵੀ ਪਰਸੋਂ ਵੀ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਇਕੱਠੇ ਹੋਏ ਸੀਗੇ, ਸਾਰੇ ਬਾਜ਼ਾਰ ਬੰਦ ਸੀਗਾ, ਸਾਰੇ ਧਰਮਸ਼ਾਲਾ ਗੰਢਿਆਂ ਵਾਲੀ ਇਕੱਠੇ ਹੋਏ ਸੀ। ਕਹਿੰਦੇ ਸੀ 10 ਤੋਂ 15 ਦਿਨ ਦੇ ਵਿੱਚ ਵਿੱਚ ਚੋਰ ਤੁਹਾਡੇ ਹਵਾਲੇ ਕਰ ਦਾਂਗੇ, ਪਰ ਇੱਕ ਦਿਨ ਵੀ ਨਹੀਂ ਬੀਤਿਆ ਤੇ ਚੋਰੀ ਇੱਥੇ ਵੀ ਹੋ ਗਈ ਸਾਡੇ। ਅੱਜ ਇਹ ਵੀ ਪੀਸੀਆਰ ਵਾਲੇ ਹੀ ਦੱਸਦੇ ਪਏ, ਤਿੰਨ ਚੋਰੀਆਂ ਹੋ ਗਈਆਂ ਤਰਨ ਤਾਰਨ ਦੇ ਵਿੱਚ ਰਾਤੋਂ ਰਾਤ।
ਇਹ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਨਹੀਂ?
ਬਿਲਕੁਲ ਜੀ, ਪਰ ਅਸੀਂ ਕਹਿ ਨਹੀਂ ਸਕਦੇ ਉਹਨਾਂ ਨੂੰ। ਮੈਂ ਤੇ ਇਹੋ ਹੀ ਕਹਾਂਗਾ ਵੀ ਜਿੰਨੇ ਵੀ ਇੱਥੇ ਸਿਵਲ ਬੰਦੇ ਆ, ਆਪਣੀ ਸੇਫਟੀ ਆਪ ਹੀ ਕਰਨ।
ਓਕੇ। ਇੱਥੇ
ਦੁਕਾਨ 'ਚ ਦੱਸਦੇ ਚੋਰੀ ਹੋਈ ਜੀ।
ਕਿੰਨੇ ਕੁ, ਕੋਈ ਪਤਾ ਲੱਗਾ ਕੋਈ?
8 ਤੋਂ 10 ਹਜ਼ਾਰ ਰੁਪਏ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਰਦੇ ਇਨਵੈਸਟੀਗੇਸ਼ਨ ਕਰਦੇ ਹਾਂ।
ਇੱਥੇ।
ਹਾਂਜੀ।
ਹਾਂ।
ਮੈਂ ਕੁਲਜਿੰਦਰ ਸਿੰਘ ਤਰਨ ਤਾਰਨ ਤੋਂ ਤੇ ਸਾਡੀ ਦੁਕਾਨ ਬੋੜੀ ਚੌਂਕ ਦੇ ਵਿੱਚ ਆ, ਜਿਹਦੇ ਕਿ ਬਿਲਕੁਲ ਸਾਹਮਣੇ EMT branch ਹੈ, ਟ੍ਰੈਫਿਕ ਪੁਲਿਸ ਦਾ ਤਰਨ ਤਾਰਨ ਡਿਸਟ੍ਰਿਕਟ ਦਾ ਮੇਨ ਆਫਿਸ ਆ ਤੇ ਬੋੜੀ ਚੌਂਕ 'ਚ ਹੀ ਇੱਥੇ ਕਾਫੀ ਪੁਲਿਸ ਵਾਲੇ ਹੁੰਦੇ ਆ, ਪਰ ਉਹਨਾਂ ਦੇ ਬਾਵਜੂਦ ਵੀ ਸਾਡੀ ਦੁਕਾਨ ਤੇ ਚੋਰੀ ਹੋ ਗਈ ਆ। ਰਾਤ ਨੂੰ ਆਏ ਆ ਲੁਟੇਰੇ ਤੇ ਚੋਰੀ ਕਰਕੇ ਤੇ ਚਲੇ ਗਏ ਆ।
ਕੋਈ ਨੁਕਸਾਨ ਦਾ ਅੰਦਾਜ਼ਾ ਕੋਈ ਹੈ?
ਨੁਕਸਾਨ ਦਾ ਅੰਦਾਜ਼ਾ ਇਸ ਤਰ੍ਹਾਂ ਕਿ ਸਾਡਾ ਕੰਮ ਜ਼ਿਆਦਾਤਰ ਔਨਲਾਈਨ ਹੁੰਦਾ ਆ ਤੇ ਪੇਮੈਂਟ ਅਸੀਂ ਇੱਥੇ ਘੱਟ ਰੱਖਦੇ ਆ, ਬਟ ਹੁਣ ਅਸੀਂ ਐਸਟੀਮੇਟ ਲਗਾ ਰਹੇ ਆ ਵੀ ਕੀ ਸਿਸਟਮ ਹੈ ਕੀ ਨਹੀਂ। ਇੱਕ ਵਾਰੀ ਸਾਨੂੰ ਐਗਜ਼ੈਕਟ ਅਮਾਉਂਟ ਪਤਾ ਲੱਗੀ, ਫਿਰ ਅਸੀਂ ਦੱਸਾਂਗੇ ਵੀ ਸਾਡਾ ਕੀ ਨੁਕਸਾਨ ਹੋਇਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਦੇ ਆ ਵੀ ਪਰਸੋਂ ਵੀ DSP ਸਾਹਿਬ ਤੇ SHO ਸਾਹਿਬ ਇਕੱਠੇ ਹੋਏ ਸੀਗੇ, ਸਾਰੇ ਬਾਜ਼ਾਰ ਬੰਦ ਸੀਗਾ, ਸਾਰੇ ਧਰਮਸ਼ਾਲਾ ਗੰਢਿਆਂ ਵਾਲੀ ਇਕੱਠੇ ਹੋਏ ਸੀ। ਕਹਿੰਦੇ ਸੀ 10 ਤੋਂ 15 ਦਿਨ ਦੇ ਵਿੱਚ ਵਿੱਚ ਚੋਰ ਤੁਹਾਡੇ ਹਵਾਲੇ ਕਰ ਦਾਂਗੇ, ਪਰ ਇੱਕ ਦਿਨ ਵੀ ਨਹੀਂ ਬੀਤਿਆ ਤੇ ਚੋਰੀ ਇੱਥੇ ਵੀ ਹੋ ਗਈ ਸਾਡੇ। ਅੱਜ ਇਹ ਵੀ PCR ਵਾਲੇ ਹੀ ਦੱਸਦੇ ਪਏ ਤਿੰਨ ਚੋਰੀਆਂ ਹੋ ਗਈਆਂ ਤਰਨ ਤਾਰਨ ਦੇ ਵਿੱਚ ਰਾਤੋਂ ਰਾਤ।
ਇਹ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਨਹੀਂ?
ਬਿਲਕੁਲ ਜੀ, ਪਰ ਅਸੀਂ ਕਹਿ ਨਹੀਂ ਸਕਦੇ ਉਹਨਾਂ ਨੂੰ। ਮੈਂ ਤੇ ਇਹੋ ਹੀ ਕਹਾਂਗਾ ਵੀ ਜਿੰਨੇ ਵੀ ਇੱਥੇ ਸਿਵਲ ਬੰਦੇ ਆ, ਆਪਣੀ ਸੇਫਟੀ ਆਪ ਹੀ ਕਰਨ।
ਓਕੇ। ਇੱਥੇ
ਦੁਕਾਨ 'ਚ ਦੱਸਦੇ ਚੋਰੀ ਹੋਈ ਜੀ।
ਕਿੰਨੇ ਕੁ ਕੋਈ ਪਤਾ ਲੱਗਾ ਕੋਈ?
8 ਤੋਂ 10 ਹਜ਼ਾਰ ਰੁਪਏ
ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕਰਦੇ ਇਨਵੈਸਟੀਗੇਸ਼ਨ ਕਰਦੇ ਹਾਂ ਕੀ ਕਰਦੇ।
ਇੱਥੇ।
ਹਾਂਜੀ।